ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
ਕੀ ਨਾਮ ਹੈ ਜੀ?
ਗੁਰਦਰਸ਼ਨ ਸਿੰਘ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਨਾਭਾ ਅਨਾਜ ਮੰਡੀ ਦੇ ਵਿੱਚ?
ਗੁਰਦਰਸ਼ਨ ਸਿੰਘ ਜੀ, ਭਾਰਤੀ ਕਿਸਾਨ ਸੰਘ, ਵਾਈਸ ਪ੍ਰਧਾਨ ਪੰਜਾਬ।
ਠੀਕ ਹੈ ਜੀ।
ਜੋ ਪਾਕਿਸਤਾਨ ਨੇ ਉੱਥੇ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਇਹ ਕਾਂਡ ਕੀਤਾ, ਜੋ ਸ਼ਹੀਦ ਕੀਤੇ ਨੇ, ਚੁਣ ਚੁਣ ਕੇ ਨਾਮ ਨਾ ਲੈ ਕੇ ਬੰਦਿਆਂ ਨੂੰ ਸ਼ਹੀਦ ਕੀਤਾ ਗਿਆ, ਇਹ ਬਹੁਤ ਨਿੰਦਣਯੋਗ ਹੈ। ਇਸ ਦੀ ਅਸੀਂ ਭਾਰਤੀ ਕਿਸਾਨ ਸੰਘ ਵੱਲੋਂ ਨਿਖੇਧੀ ਕਰਦੇ ਹਾਂ।
ਠੀਕ ਹੈ ਜੀ। ਹੋਰ ਕੀ ਮੰਗ ਕਰਦੇ ਹੋ ਸਰਕਾਰ ਤੋਂ, ਸੈਂਟਰ ਸਰਕਾਰ ਤੋਂ?
ਸੈਂਟਰ ਸਰਕਾਰ ਵੈਸੇ ਆਪਦੇ ਲੈਵਲ ਤੇ ਬਹੁਤ ਕੁਝ ਕਰ ਰਹੇ ਨੇ, ਬਹੁਤ ਫੁਰਤੀ ਦਿਖਾਈ ਹੈ।
ਠੀਕ ਹੈ।
ਜਿਵੇਂ ਮੌਕੇ ਤੇ ਅਮਿਤ ਸ਼ਾਹ ਜੀ ਪਹੁੰਚੇ, ਮੋਦੀ ਜੀ ਪਹੁੰਚੇ, ਉਹਨਾਂ ਨੇ ਮੌਕੇ ਤੇ ਮੀਟਿੰਗ ਲਈਆਂ।
ਠੀਕ ਹੈ।
ਅਸੀਂ ਭਾਰਤ ਸਰਕਾਰ ਦਾ ਪੂਰਾ ਕਹਿੰਦੇ ਹਾਂ ਵੀ ਕੈੜਾ ਹੋ ਕੇ ਪਾਕਿਸਤਾਨ ਤੇ ਵੀ ਕਾਰਵਾਈ ਕੀਤੀ ਜਾ। ਅਸੀਂ ਭਾਰਤ ਸਰਕਾਰ ਦੇ ਨਾਲ ਹਾਂ ਇਸ ਮਸਲੇ 'ਚ।
ਠੀਕ।
ਜੋ ਅੱਤਵਾਦੀਆਂ ਨੇ ਨਿਹੱਥੇ ਲੋਕਾਂ ਤੇ ਫਿਰ ਜ਼ੁਲਮ ਕੀਤਾ ਹੈ, ਉਹ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਮਾੜਾ ਹੈ। ਸਾਰਾ ਭਾਰਤ ਇਸ ਚੀਜ਼ ਨੂੰ ਕੰਡੈਮ ਕਰਦਾ ਹੈ ਤੇ ਅਸੀਂ ਵੀ ਅੱਜ ਇੱਥੇ ਆਪਣਾ ਰੋਸ ਮਾਰਚ ਦਿਖਾਇਆ ਮੰਡੀ ਦੇ ਵਿੱਚ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਵੀ ਸਾਰੇ ਇਸ ਉਹਨਾਂ ਦੇ ਨਾਲ ਆ ਜਿਨ੍ਹਾਂ ਬੰਦਿਆਂ ਦਾ ਨੁਕਸਾਨ ਹੋਇਆ। ਇਸ ਕਰਕੇ ਮੈਂ ਕਹਿੰਦਾ ਸਰਕਾਰ ਨੂੰ ਤਕੜਾ ਤੋਂ ਤਕੜਾ ਕਦਮ ਲੈ ਕੇ ਉਹਨਾਂ ਦੇ ਵਿਰੁੱਧ ਐਕਸ਼ਨ ਕਰਨ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਰੋਸ ਮਾਰਚ ਭਾਰਤੀ ਕਿਸਾਨ ਸੰਘ ਵੱਲੋਂ ਸਰਦਾਰ ਗੁਰਦਰਸ਼ਨ ਸਿੰਘ ਜੀ, ਜੋ ਸਾਡੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਵੱਲੋਂ ਨਾਭਾ ਮੰਡੀ ਦੇ ਵਿੱਚ ਕੀਤਾ ਗਿਆ ਔਰ ਨਿਰਸੰਹਾਰ ਜੋ ਉੱਥੇ ਹੋਇਆ, ਨਿਰਦੋਸ਼ ਲੋਕਾਂ ਦੀ ਜੋ ਹੱਤਿਆ ਹੋਈ, ਕਿਸ ਤਰ੍ਹਾਂ ਦੇ ਨਾਲ ਚੁਣ ਚੁਣ ਕੇ ਸਾਡੇ ਹਿੰਦੂ ਵੀਰਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਸ਼ਰਮ ਦੀਆਂ ਗੱਲਾਂ ਐਸੀਆਂ ਨੇ ਕਿ ਮੈਂ ਆਪ ਜੀ ਦੇ ਸਾਹਮਣੇ ਬਿਆਨ ਨਹੀਂ ਕਰ ਸਕਦਾ। ਸਾਡੇ ਹਿੰਦੂ ਵੀਰਾਂ ਨੂੰ ਕਿਹਾ ਗਿਆ, ਕਲਮਾ ਪੜ੍ਹੋ, ਸੁੰਨਤ ਦਿਖਾਓ, ਪਰ ਜਦ ਉਹਨਾਂ ਨੇ ਕਿਹਾ, ਨਹੀਂ, ਅਸੀਂ ਹਿੰਦੂ ਹਾਂ, ਹਿੰਦੁਸਤਾਨੀ ਹਾਂ, ਤਾਂ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਬੇਰਹਿਮੀ ਦੇ ਨਾਲ, ਆਈਐਸਆਈ ਦੀ ਸਾਜ਼ਿਸ਼ ਦੇ ਨਾਲ ਕੁਝ ਪਾਕਿਸਤਾਨ ਦੇ ਇਸਲਾਮਿਕ ਆਤੰਕਵਾਦ ਨੇ ਜੋ ਹਿੰਦੁਸਤਾਨ ਤੇ ਹਮਲਾ ਕੀਤਾ ਹੈ, ਉਹ ਹਿੰਦੁਸਤਾਨ ਤੇ ਹਮਲਾ ਨਹੀਂ ਕੀਤਾ, ਹਿੰਦੁਸਤਾਨ ਦੀ 100 ਕਰੋੜ ਦੀ ਜਨਤਾ ਨੂੰ ਚੈਲੰਜ ਕੀਤਾ ਹੈ। ਔਰ फना हो जाओगे पाक वालो, तुम्हारी दास्तां भी ना होगी दास्तानों में। ਹਿੰਦੁਸਤਾਨ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਹਿੰਦੁਸਤਾਨ ਦੀ ਐਡੀ ਵੱਡੀ ਸ਼ਕਤੀ ਹੈ ਕਿ ਪਾਕਿਸਤਾਨ ਦਾ ਨਾਮ ਨਕਸ਼ੇ ਤੋਂ ਮਿਟਾ ਦਿੱਤਾ ਜਾਏਗਾ। ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਹੈ। ਔਰ ਅਸੀਂ ਅੱਜ ਭਾਰਤੀ ਕਿਸਾਨ ਸੰਘ ਵੱਲੋਂ ਇਸ ਨਿਰਦੋਸ਼ ਸਾਡੇ ਹਿੰਦੂ ਵੀਰਾਂ ਦਾ ਜੋ ਕਤਲ ਕੀਤਾ ਗਿਆ ਹੈ, ਉਸ ਕਤਲ ਦੀ ਅਸੀਂ ਨਿਖੇਧੀ ਕਰਦੇ ਹਾਂ।
ਅੱਜ ਜੋ ਸਾਡੇ ਕਿਸਾਨ ਸੰਘ ਵੱਲੋਂ ਰੋਸ ਮਾਰਚ ਸਾਡੇ ਪੰਜਾਬ ਦੇ ਪ੍ਰਧਾਨ ਗਿੰਨੀ ਢਿੱਲੋਂ ਜੀ ਤੇ ਸਾਡੇ ਵਾਈਸ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਅਭੈਪੁਰ ਦੀ ਅਗਵਾਈ ਵਿੱਚ ਕੱਢਿਆ ਗਿਆ ਹੈ, ਜਿਸ ਵਿੱਚ ਕਿ ਇਹ ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਸਾਰਿਆਂ ਦੇ ਮਨਾਂ 'ਚ ਬਹੁਤ ਰੋਸ ਹੈ। ਬਹੁਤ ਮੰਦਭਾਗੀ ਘਟਨਾ ਹੈ, ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ। ਅਸੀਂ ਸਾਰਾ ਸਮੁੱਚਾ ਕਿਸਾਨ ਭਾਈਚਾਰਾ, ਸਮੁੱਚਾ ਸਿੱਖ ਜਗਤ, ਸਮੁੱਚੇ ਅਸੀਂ ਜਿੰਨੇ ਭਾਈਚਾਰੇ ਹਾਂ, ਅਸੀਂ ਹਿੰਦੂ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਉਹਨਾਂ ਦੀ ਬਾਹ ਵੱਲ ਵੀ ਨਹੀਂ ਵੇਖਣ ਦਿੰਦੇ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ ਹੈ ਤੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਆਪ 2 ਦਿਨ ਉੱਥੇ ਜਾ ਕੇ ਸਾਰਾ ਘਟਨਾ ਦਾ ਜਾਇਜ਼ਾ ਲੈ ਕੇ ਸਾਰਾ ਮੋਨੀਟਰਿੰਗ ਪ੍ਰਧਾਨ ਮੰਤਰੀ ਜੀ ਕਰ ਰਹੇ ਆ ਤੇ ਪੂਰਾ ਦੇਸ਼ ਇਸ ਸਮੇਂ ਸੋਗ ਦੀ ਲਹਿਰ ਹੈ। ਸੋ ਮੈਂ ਪਾਕਿਸਤਾਨ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨੀ ਇੱਕ ਮੁੱਠ ਹਾਂ। ਭਾਰਤ ਮਾਤਾ ਕੀ ਜੈ।
ਮੰਗ?